ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਲਗਵਾ ਸਕਦੇ ਹੋ ਜੀ ਤੇ ਵੇਖ ਸਕਦੇ ਹੋ ਆਪਣੇ ਮਨਪਸੰਦ ਦੇ ਰਿਸ਼ਤੇ। ਆਪਣੇ ਚੈਨਲ ਦੇ ਪੇਜ ਨੂੰ ਜਰੂਰ ਫੋਲੋ ਕਰੋ ਜੀ। ਪਰਿਵਾਰਾਂ ਦੇ ਨੰਬਰ ਸਮੇਤ ਰਿਸ਼ਤੇ ਦਿੱਤੇ ਗਏ ਨੇ। ਤੁਸੀਂ ਵੀ ਆਪਣੀ ਐਡ ਲਗਵਾਉਣ ਲਈ ਲਿਖੀ ਜਾਣਕਾਰੀ ਸਾਨੂੰ ਸਾਡੇ WhatsApp number ਤੇ ਭੇਜੋ। ਐਡ ਦੀ ਫੀਸ ਤੇ ਪ੍ਰੋਸੈਸ ਤੁਹਾਨੂੰ ਦੱਸ ਦਿੱਤਾ ਜਾਵੇਗਾ। ਸੋ ਹਰ ਇੱਕ ਰਿਸ਼ਤਾ ਪਰਿਵਾਰਾਂ ਦੇ ਨੰਬਰ ਸਮੇਤ ਹੈ ਜੀ। ਚੰਗੀ ਤਰ੍ਹਾਂ ਜਾਂਚ ਪੜਤਾਲ ਤੇ ਪੁੱਛਗਿੱਛ ਕਰਨ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰੋ ਜੀ। ਅੱਜ ਦਾ ਪਹਿਲਾ ਰਿਸ਼ਤਾ ਹੈ ਜੀ ਲੜਕੇ ਦਾ। ਨਾਮ ਸਿੰਘ, ਪਤਾ ਜ਼ਿਲ੍ਹਾ ਸੰਗਰੂਰ ਦਾ ਲੜਕਾ ਹੈ, ਕਾਸਟ ਬਣਜਾਰਾ ਸਿੱਖ, ਉਮਰ ਹੈ ਜੀ ਮੁੰਡੇ ਦੀ 1994, ਕੱਦ 5 ਫੁੱਟ 10 ਇੰਚ, ਪੜ੍ਹਾਈ ਕਰੀ ਹੈ ਇਹਨਾਂ ਨੇ ਬੀਟੈਕ, ਭੈਣ ਭਰਾ ਮੈਰਿਡ ਨੇ ਜੀ। ਪਿਤਾ ਇਹਨਾਂ ਦੇ ਰਿਟਾਇਰਡ ਨੇ government job and now managing interlock tile factory। ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਜੀ। ਕੰਮਕਾਰ ਹੈ ਜੀ ਮੁੰਡੇ ਦਾ working as XEN in PSPCL ਤੇ ਸੈਲਰੀ ਇਹਨਾਂ ਦੀ 1,58,000 ਰੁਪਈਆ ਪਰ ਮੰਥ ਹੈ ਜੀ। ਪਰਿਵਾਰ ਦੀ ਮੰਗ ਹੈ ਜੀ ਕੁੜੀ ਸਰਕਾਰੀ ਨੌਕਰੀ ਕਰਦੀ ਹੋਵੇ। ਕਾਲੀ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਨੇ ਜੀ। ਜਿਸ ਨਾਲ ਵੀ ਇਹ ਰਿਸ਼ਤਾ ਮੈਚ ਕਰਦਾ, ਤੁਸੀਂ ਪਰਿਵਾਰਾਂ ਦੇ ਨੰਬਰ ਤੇ ਸਿੱਧੀ ਗੱਲਬਾਤ ਕਰ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਅਰਵਿੰਦਰਜੀਤ ਸਿੰਘ, ਪਤਾ ਚੰਡੀਗੜ੍ਹ ਦਾ ਲੜਕਾ ਹੈ, ਉਮਰ 21/10/2001, ਕੱਦ 5 ਫੁੱਟ 8 ਇੰਚ, ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਗ੍ਰੈਜੂਏਸ਼ਨ, ਭੈਣਾਂ ਇਹਨਾਂ ਦੀਆਂ ਤਿੰਨ ਨੇ, ਭਰਾ ਕੋਈ ਨਹੀਂ, ਮੁੰਡਾ ਇਕੱਲਾ ਹੈ ਜੀ। ਪਿਤਾ ਦਾ ਨਾਮ ਹੈ ਅਮਰਜੀਤ ਸਿੰਘ, ਬਿਜ਼ਨਸਮੈਨ ਨੇ ਪਿਤਾ ਇਹਨਾਂ ਦੇ, ਤੇ ਮਾਤਾ ਦਾ ਨਾਮ ਹੈ ਜੀ ਦਲੇਰ ਕੌਰ, retired government job superintendent in health department। ਵੈਸ਼ਨੋ ਪਰਿਵਾਰ ਹੈ। ਕੰਮਕਾਰ ਹੈ ਜੀ working in government department on contract base and rental property। Income ਆ ਜੀ 1 ਲੱਖ ਰੁਪਈਆ ਮੰਥਲੀ। ਪਰਿਵਾਰ ਦੀ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ ਹੋਵੇ, ਵੈਸ਼ਨੋ ਪਰਿਵਾਰ ਹੀ ਇਹਨਾਂ ਨਾਲ ਸੰਪਰਕ ਕਰਨ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦੇ ਨੰਬਰ ਨੇ ਜੀ, ਡਾਇਰੈਕਟ ਗੱਲਬਾਤ ਕਰਕੇ ਤੁਸੀਂ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਜ਼ਿਲ੍ਹਾ ਮੋਗਾ ਦਾ ਲੜਕਾ ਹੈ, ਕਾਸਟ ਹੈ ਜੀ ਰਾਮਗੜ੍ਹੀਆ ਸਿੱਖ, ਗੋਤ ਰੱਤੇ, ਭਰਾ ਇਹਨਾਂ ਦਾ ਇੱਕ ਕੈਨੇਡਾ ਦੇ ਵਿੱਚ ਹੈ ਜੀ, ਭੈਣ ਵੀ ਇੱਕ ਕੈਨੇਡਾ ਦੇ ਵਿੱਚ ਹੈ ਤੇ ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਬੀਟੈਕ ਇੰਡੀਆ ਤੋਂ ਤੇ ਕੋਲੰਬੀਆ ਤੋਂ ਬ੍ਰਿਟਿਸ਼ ਕਰੀ ਹੈ ਜੀ। ਸੋ ਮਾਤਾ ਹਾਊਸ ਵਾਈਫ ਨੇ ਇਹਨਾਂ ਦੇ, ਪਿਤਾ ਪ੍ਰਾਈਵੇਟ ਠੇਕੇਦਾਰ ਨੇ ਜੀ। ਕੰਮਕਾਰ ਹੈ ਜੀ ਮੁੰਡਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਆ, ਨਸ਼ਾ ਰਹਿਤ ਹੈ ਜੀ। ਪਰਿਵਾਰ ਦੀ ਮੰਗ ਹੈ ਕੁੜੀ ਇਹਨਾਂ ਨੂੰ ਵਧੀਆ ਪਰਿਵਾਰ ਦੀ ਚਾਹੀਦੀ ਹੈ, ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਹੋਵੇ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦੇ ਨੰਬਰ ਨੇ ਜੀ, ਸਿੱਧੀ ਗੱਲਬਾਤ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ। ਸੋ ਅਗਲਾ ਰਿਸ਼ਤਾ ਲੜਕੀ ਦਾ ਹੈ ਜੀ, ਨਾਮ ਸੁਮਨਦੀਪ ਕੌਰ, ਕਾਸਟ ਲੜਕੀ ਦੀ ਜੱਟ ਸਿੱਖ ਹੈ, ਗੋਤ ਬੜੈਚ, ਉਮਰ ਹੈ ਜੀ 8/4/1991, ਕੱਦ 5 ਫੁੱਟ, ਪੜ੍ਹਾਈ ਕਰੀ ਹੈ ਇਹਨਾਂ ਨੇ GNM and post basic nursing।
ਪਿਤਾ ਇਹਨਾਂ ਦੇ ਰਿਟਾਇਰਡ ਕਾਨੂੰਗੋ ਨੇ। ਭਰਾ ਇਹਨਾਂ ਦਾ ਇੱਕ ਮੈਰਿਡ, ਕੈਨੇਡਾ ਦਾ PR ਹੈ ਜੀ। ਮਾਤਾ ਪਿਤਾ ਕੋਲ ਵਿਜ਼ਟਰ ਵੀਜ਼ਾ ਹੈ ਜੀ 10 ਸਾਲ ਦਾ ਤੇ ਕੰਮਕਾਰ ਹੈ ਜੀ ਵਰਕ ਪਰਮਿਟ ਤੇ ਹੈ ਲੜਕੀ, PR ਦੀ ਫਾਈਲ ਅਪਲਾਈ ਹੈ। ਪਰਿਵਾਰ ਦੀ ਮੰਗ ਹੈ ਜੀ ਮੁੰਡਾ ਕੈਨੇਡਾ ਤੋਂ ਹੋਵੇ ਜਾਂ ਪੰਜਾਬ ਦੇ ਵਿੱਚ ਹੋਵੇ, ਖਾਨਦਾਨੀ ਪਰਿਵਾਰ ਹੋਵੇ, 8 ਤੋਂ 10 ਕਿੱਲੇ ਜ਼ਮੀਨ ਹੋਵੇ ਜੀ। ਅਗਲਾ ਰਿਸ਼ਤਾ ਲੜਕੇ ਦਾ ਜੀ, ਨਾਮ ਸਿੰਘ, ਪਤਾ ਬਰਨਾਲਾ ਦਾ ਲੜਕਾ ਹੈ। ਕਾਸਟ ਲੜਕੇ ਦੀ ਜੱਟ ਸਿੱਖ ਹੈ ਤੇ ਗੋਤ ਢਿੱਲੋਂ, ਉਮਰ 1995, ਕੱਦ 6 ਫੁੱਟ। ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਪਲੱਸ 2, ITI electrician ਦੀ ਤੇ BA ਕਰੀ ਹੋਈ ਹੈ ਜੀ। ਨਾਲ ਹੀ ਮੁੰਡੇ ਨੇ PGDCA ਕਰੀ ਹੈ ਜੀ। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਤੇ ਪਿਤਾ ਐਕਸਪਾਇਰਡ ਨੇ ਜੀ। ਮਾਤਾ ਇਹਨਾਂ ਦੇ ਹਾਊਸ ਵਾਈਫ ਨੇ, ਵੈਸ਼ਨੋ ਪਰਿਵਾਰ ਹੈ। ਕੰਮਕਾਰ ਹੈ ਜੀ ਪ੍ਰਾਈਵੇਟ ਬੈਂਕ ਦੇ ਵਿੱਚ ਮੁੰਡਾ ਨੌਕਰੀ ਕਰਦਾ ਹੈ ਤੇ ਪਰਿਵਾਰ ਦੀ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਘਰੇਲੂ ਹੋਵੇ, ਹੋਰ ਕਿਸੇ ਵੀ ਤਰ੍ਹਾਂ ਦੀ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਲੜਕੇ ਦਾ ਰਿਸ਼ਤਾ, ਨਾਮ ਸਿੰਘ, ਏਰੀਆ ਅੰਮ੍ਰਿਤਸਰ ਸਾਹਿਬ।
ਕਾਸਟ ਮੁੰਡੇ ਦੀ ਜੱਟ ਸਿੱਖ ਹੈ, ਉਮਰ ਅਕਤੂਬਰ 3 1997 ਦੇ ਵਿੱਚ ਡੇਟ ਆਫ ਬਰਥ ਹੈ ਜੀ। ਕੱਦ 5 ਫੁੱਟ 6 ਇੰਚ, ਗੋਤ ਸੰਧੂ, ਪੜ੍ਹਾਈ ਕਰੀ ਹੈ ਜੀ ਪਲੱਸ 2 ਪਾਸ ਨਾਨ ਮੈਡੀਕਲ ਦੇ ਨਾਲ ਤੇ ਕੰਮਕਾਰ ਹੈ ਜੀ ਮੁੰਡਾ ਆਸਟ੍ਰੇਲੀਆ ਦੇ ਵਿੱਚ ਸਟੱਡੀ ਵੀਜ਼ਾ ਤੇ ਹੈ। 2 ਕਿੱਲੇ ਜ਼ਮੀਨ ਹੈ ਜੀ, ਵਧੀਆ ਕੋਠੀ ਤੇ ਪਲਾਟ ਨੇ। ਪਰਿਵਾਰ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਹੋਵੇ, ਖਾਨਦਾਨੀ ਪਰਿਵਾਰ ਦੀ ਹੋਵੇ, ਆਸਟ੍ਰੇਲੀਆ ਦੀ ਹੋਵੇ ਲੜਕੀ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਦੂਰ ਨੇੜੇ ਵਾਲੇ ਸਾਰੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਕਾਲੀ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਸੋ ਦੋਸਤੋ, ਜਿੰਨੇ ਵੀ ਰਿਸ਼ਤੇ ਦਿੱਤੇ ਗਏ ਨੇ ਜੀ, ਸਾਰੇ ਪਰਿਵਾਰਾਂ ਦੇ ਨੰਬਰ ਸਮੇਤ ਨੇ। ਹਰ ਇੱਕ ਰਿਸ਼ਤੇ ਦੀ ਚੰਗੀ ਤਰ੍ਹਾਂ ਪੁੱਛਗਿੱਛ ਕਰੋ, ਜਾਂਚ ਪੜਤਾਲ ਕਰਨ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰੋ ਜੀ, ਕਿਉਂਕਿ ਸਾਡੇ ਚੈਨਲ ਦਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਜੀ, ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ। ਸੋ ਤੁਸੀਂ ਵੀ ਐਡ ਪਵਾਉਣ ਦੇ ਲਈ ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਕਾਲ ਜਾਂ WhatsApp message ਕਰਕੇ ਪੂਰਾ ਪ੍ਰੋਸੈਸ ਤੇ ਜਾਣਕਾਰੀ ਲੈ ਸਕਦੇ ਹੋ ਜੀ।